ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਆ ਵੀ ਜੇ ਮੇਰੀ ਗੱਲ ਸਮਝ ਗਏ ਤਾਂ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਇਹ ਗੱਲ ਮੈਂ ਉਹਨਾਂ ਲੋਕਾਂ ਨੂੰ, ਉਹਨਾਂ ਪ੍ਰਚਾਰਕਾਂ ਨੂੰ ਕਹਿਣੀ ਚਾਹੁੰਦਾ ਜਿਹੜੇ ਸੰਤਾਂ ਦੇ ਨਾਮ ਥੱਲੇ, ਬ੍ਰਹਮ ਗਿਆਨੀਆਂ ਦੇ ਨਾਮ ਥੱਲੇ ਬਰਸੀਆਂ ਮਨਾ ਰਹੇ ਨੇ ਜਾਂ ਦੀਵਾਨ ਲਾ ਰਹੇ ਨੇ ਜਾਂ ਜਿਹੜੇ ਲੋਕ ਲਵਾ ਰਹੇ ਨੇ। ਭਾਈ ਤੁਹਾਨੂੰ ਬੇਨਤੀ ਆ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਤੁਸੀਂ ਦੀਵਾਨ ਲਾ ਲਾ ਕੇ ਕਿਹਨਾਂ ਨੂੰ ਸਿੱਖ ਬਣਾ ਰਹੇ ਹੋ, ਅੰਮ੍ਰਿਤਧਾਰੀ ਬਣਾ ਰਹੇ ਹੋ, ਪੈਸੇ ਦਾ ਖਰਚ ਬੇਫਜ਼ੂਲੀ ਖਰਚ ਕਰ ਰਹੇ ਹੋ ਇਸ ਵੇਲੇ ਬੇਫਜ਼ੂਲੀ ਆ। ਹਾਲਾਂਕਿ ਮੈਂ ਵੀ ਸਿੱਖ ਧਰਮ ਤੋਂ ਬਿਲੋਂਗ ਕਰਦਾ, ਪਰ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਪਹਿਲਾਂ ਇਨਸਾਨ ਬਚਾ ਲਓ, ਬਾਅਦ ਵਿੱਚੋਂ ਸਿੱਖ ਬਣਾ ਲਾਂਗੇ, ਕੋਈ ਗੱਲ ਨਹੀਂ, ਟਾਈਮ ਆਊਗਾ। ਪਰ ਜਿਨ੍ਹਾਂ ਦੇ ਘਰਾਂ ਵਿੱਚ ਹੜ੍ਹਾਂ ਦੀ ਮਾਰ ਪੈ ਗਈ, ਇਸ ਵੇਲੇ ਲੰਗਰ ਦੀ ਲੋੜ ਹੈ, ਉਹ ਵੱਖਰੀ ਗੱਲ ਹੈ, ਲੰਗਰ ਬਹੁਤ ਹੋ ਗਿਆ, ਪਰ ਪੈਸਾ ਜਮ੍ਹਾਂ ਕਰਕੇ ਰੱਖੋ, ਕਿਉਂਕਿ ਆਉਣ ਵਾਲੇ 6 ਮਹੀਨਿਆਂ ਤੱਕ, 2 ਮਹੀਨਿਆਂ ਤੱਕ ਉਹਨਾਂ ਨੂੰ ਪੈਸੇ ਦੇ ਨਾਲ ਬਚਾਉਣਾ ਪੈਣਾ ਹੈ। ਇਹ ਪੈਸਾ ਜਮ੍ਹਾਂ ਕਰਕੇ ਰੱਖੋ, ਨਾ ਕਿ ਅੱਜ ਬਰਬਾਦ ਕਰੋ। ਖਿਮਾ ਕਰਨਾ ਜੇ ਗਲਤ ਲੱਗੇ ਤਾਂ ਮਾਫ ਕਰਨਾ। ਵੀਡੀਓ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ।